ਸਤਿ ਸ਼੍ਰੀ ਅਕਾਲ, Ajit WebTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਕੌਰ ਤੇ Ajit WebTV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮਾਘ ਮਹੀਨੇ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਮਾਘ ਮਹੀਨੇ ਦਾ ਆਪਣਾ ਹੀ ਇੱਕ ਮਹੱਤਵ ਹੈ। ਮਾਘ ਮਹੀਨਾ ਦਾਨ ਪੁੰਨ, ਇਸ਼ਨਾਨ, ਪਾਠ ਪੂਜਾ ਲਈ ਖਾਸ ਗਿਣਿਆ ਜਾਂਦਾ ਹੈ। ਲਗਭਗ ਹਰੇਕ ਧਰਮ ਦੇ ਵਿੱਚ ਇਸ ਮਾਘ ਮਹੀਨੇ ਦਾ ਮਹਾਤਮ ਗਿਣਿਆ ਜਾਂਦਾ ਹੈ। ਬਾਰਾਂ ਮਾਹ ਵਿੱਚ ਵੀ ਲਿਖਿਆ ਹੈ, ਮਾਘ ਮਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਮਾਘ ਮਹੀਨੇ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਪਹੁੰਚੇ ਹਾਂ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਸਾਰੀ ਵਰਦਾਨੀ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ। ਸ਼੍ਰੀ ਮੁਕਤਸਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਉਹ ਪਾਵਨ ਪਵਿੱਤਰ ਧਰਤੀ ਹੈ, ਜਿੱਥੇ ਧਰਮ ਯੁੱਧ ਦੀ ਖਾਤਰ ਆਪਾ ਵਾਰਨ ਵਾਲੇ ਮਹਾਨ ਯੋਧਿਆਂ ਦੀ ਗਾਥਾ ਸਮੋਈ ਹੋਈ ਹੈ। ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੀ ਪਾਵਨ ਚਰਨ ਛੋਹ ਨਾਲ ਇਸ ਧਰਤੀ ਨੂੰ ਆਬਾਦ ਕਰ ਦਿੱਤਾ। ਅਸੀਂ ਇਸ ਵੇਲੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼੍ਰੀ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਜਿੱਥੇ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੇ ਟੁੱਟੀਆਂ ਹੋਈਆਂ ਪਿਆਰ ਦੀਆਂ ਤੰਦਾਂ ਨੂੰ ਦੁਬਾਰਾ ਗੰਢਿਆ। ਉਹਨਾਂ ਨੇ ਚਾਲੀ ਮੁਕਤਿਆਂ ਦਾ ਬੇਦਾਵਾ ਫਾੜ ਕੇ ਉਹਨਾਂ ਦੀ ਅੰਤਿਮ ਇੱਛਾ ਪੂਰੀ ਕੀਤੀ ਤੇ ਪਿਆਰ ਦੀ ਤੰਦ ਨੂੰ ਹੋਰ ਮਜ਼ਬੂਤ ਕੀਤਾ। ਇਸ ਵੇਲੇ ਬਹੁਤ ਸਾਰੀ ਸੰਗਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪੁੱਜ ਚੁੱਕੀ ਹੈ, ਬਲਕਿ ਪਿਛਲੇ ਦੋ ਦਿਨਾਂ ਤੋਂ ਇੱਥੇ ਜੋ ਜੋੜ ਮੇਲਾ ਲੱਗ ਰਿਹਾ ਏ, ਉਹਦੇ ਵਿੱਚ ਸੰਗਤਾਂ ਨਤਮਸਤਕ ਹੋਣ ਆ ਚੁੱਕੀਆਂ ਨੇ, ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰ ਰਹੀਆਂ ਨੇ ਆਪਣੇ ਉਸ ਗੁਰੂ ਲਈ ਜਿਨਨੇ ਜ਼ਬਰ ਜ਼ੁਲਮ ਦੀ ਖਾਤਰ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਰੇਤਲੇ ਟਿੱਬਿਆਂ ਵਾਲੀ ਇਸ ਧਰਤੀ ਨੂੰ ਭਾਗ ਕਿਵੇਂ ਲੱਗੇ, ਇਹ ਵੀ ਇਤਿਹਾਸ ਦੀ ਇੱਕ ਵਿਲੱਖਣ ਦਾਸਤਾਨ ਹੈ। ਕਲਗੀਧਰ ਪਾਤਸ਼ਾਹ ਇਤਿਹਾਸ ਗਵਾਹ ਏ, ਜਦੋਂ ਅਨੰਦਪੁਰ ਸਾਹਿਬ ਦੀ ਅੱਠ ਮਹੀਨਿਆਂ ਦੀ ਲੜਾਈ ਦੌਰਾਨ ਉੱਥੇ ਰੁਕੇ ਹੋਏ ਸਨ ਤਾਂ ਚਾਲੀ ਸਿੰਘਾਂ ਨੇ ਉਹਨਾਂ ਨੂੰ ਬੇਦਾਵਾ ਲਿਖ ਕੇ ਆਪਣੇ ਘਰਾਂ ਨੂੰ ਚਾਲੇ ਪਾ ਲਏ। ਰਸਤੇ ਵਿੱਚ ਸਿੱਖ ਧਰਮ ਦੀ ਭਗਤੀ ਤੇ ਸ਼ਕਤੀ ਵਿੱਚ ਲਬਰੇਜ਼ ਵਿਲੱਖਣ ਸਿੰਘਣੀ ਮਾਈ ਭਾਗ ਕੌਰ ਤੇ ਮਾਝੇ ਦੇ ਸਿੰਘਾਂ ਨੇ ਫਟਕਾਰਾਂ ਪਾਈਆਂ। ਪਛਤਾਵਾ ਹੋਣ ਤੇ ਚਾਲੇ ਵਾਪਸ ਪਾ ਲਏ, ਮੁਹਾਰਾਂ ਵਾਪਸ ਮੋੜ ਲਈਆਂ ਤੇ ਗੁਰੂ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਯੁੱਧ ਕਰਨ ਦਾ ਫੈਸਲਾ ਕਰ ਲਿਆ। ਜਦੋਂ ਉਹਨਾਂ ਨੇ ਵਾਪਸ ਚਾਲੇ ਪਾਏ ਤਾਂ ਵਾਪਸੀ ਤੇ ਖਿਦਰਾਣੇ ਦੀ ਢਾਬ ਨੂੰ ਉਹਨਾਂ ਨੇ ਮੁਗਲਾਂ ਨਾਲ ਯੁੱਧ ਕਰਨ ਲਈ ਚੁਣਿਆ। ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਕਰ ਲੀਨ, ਹੋਏ ਸਾਬਤ ਜੁਜੈ ਜਬੈ ਬੜੋ ਮਰਤਬੋ ਲੀਨ। ਖਿਦਰਾਣੇ ਦੇ ਢਾਬ ਨੂੰ ਭਾਗ ਲੱਗੇ ਗੁਰੂ ਸਾਹਿਬ ਦੇ ਆਗਮਨ ਦੇ ਨਾਲ।
ਖਿਦਰਾਣੇ ਦੇ ਢਾਬ ਤੇ ਹੋਏ ਇਸ ਯੁੱਧ ਦਾ ਦ੍ਰਿਸ਼ ਵੀ ਬੜਾ ਵੱਖਰਾ ਸੀ। ਇੱਕ ਪਾਸੇ ਮਾਈ ਭਾਗੋ ਤੇ ਗੁਰੂ ਜੀ ਦੇ ਚਾਲੀ ਸਿੱਖ ਤੇ ਦੂਜੇ ਪਾਸੇ ਲੱਖਾਂ ਦੀ ਤਾਦਾਦ ਵਿੱਚ ਮੁਗਲ ਫੌਜਾਂ। ਰਣਨੀਤੀ ਨਾਲ ਕੀਤੇ ਹਮਲੇ ਦੇ ਵਿੱਚ ਮੁਗਲ ਫੌਜਾਂ ਬਿਖਰ ਗਈਆਂ ਤੇ ਦੂਜੇ ਪਾਸੇ ਗੁਰਦੁਆਰਾ ਟਿੱਬੀ ਸਾਹਿਬ ਤੋਂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਤੀਰਾਂ ਦੀ ਵਾਛੜ ਕਰ ਰਹੇ ਸਨ। ਆਖਿਰ ਜੰਗ ਜਿੱਤ ਲਈ ਗਈ ਤੇ ਖਿਦਰਾਣੇ ਦੀ ਇਹ ਢਾਬ ਜੁਗਾਂ ਜੁਗਾਂ ਤੱਕ ਅਮਰ ਹੋ ਗਈ। ਸ਼ਹੀਦਾਂ ਦੀ ਬਸਤੀ ਨਾ ਮਿਲਦੀ ਸਸਤੀ, ਜੇ ਮਿਲਦੀ ਸਸਤੀ ਤਾਂ ਮਿਟਾ ਕੇ ਹਸਤੀ। ਜੰਗ ਖਤਮ ਹੋਣ ਤੋਂ ਬਾਅਦ ਇਸ ਜਗ੍ਹਾ ਤੇ ਮੁਰਸ਼ਦ ਮੁਰੀਦ ਦੇ ਪਿਆਰ ਦੀ ਮਿਸਾਲ ਲਿਖੀ ਗਈ। ਕਿੰਨਾ ਕਰੁਣਾਮਈ ਹੋਏਗਾ, ਕਿੰਨਾ ਦਰਦ ਭਰਿਆ ਹੋਏਗਾ ਉਹ ਦ੍ਰਿਸ਼ ਜਦੋਂ ਭਾਈ ਮਹਾ ਸਿੰਘ, ਜੋ ਕਿ ਸਹਿਕ ਰਹੇ ਸਨ, ਉਹਨਾਂ ਦੇ ਸਿਰ ਨੂੰ ਆਪਣੀ ਗੋਦ ਵਿੱਚ ਲੈ ਕੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੇਦਾਵਾ ਫਾੜ ਕੇ ਸੁੱਟਿਆ ਤੇ ਭਾਈ ਮਹਾ ਸਿੰਘ ਦੀ ਅੰਤਿਮ ਇੱਛਾ ਪੂਰੀ ਕੀਤੀ। ਇਸੇ ਜਗ੍ਹਾ ਤੇ ਉਹਨਾਂ ਨੇ ਟੁੱਟੀਆਂ ਪਿਆਰ ਦੀਆਂ ਤੰਦਾਂ ਨੂੰ ਗੰਢਿਆ। ਅੱਜ ਇੱਥੇ ਸੁਸ਼ੋਭਿਤ ਹੈ ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਐਨ ਸਾਹਮਣੇ ਇਹ ਸਰੋਵਰ ਹੈ, ਵਿਸ਼ਾਲ ਮੁਕਤ ਸਰੋਵਰ। ਦਰਅਸਲ ਇਹ ਉਹੀ ਖਿਦਰਾਣੇ ਦੀ ਢਾਬ ਹੈ ਜਿੱਥੇ ਕਲਗੀਧਰ ਪਾਤਸ਼ਾਹ ਨੇ ਚਾਲੀ ਮੁਕਤਿਆਂ ਨੂੰ ਵਰਦਾਨ ਦਿੱਤਾ ਤੇ ਉਸ ਤੋਂ ਬਾਅਦ ਖਿਦਰਾਣੇ ਦੀ ਇਹ ਢਾਬ ਮੁਕਤਸਰ ਭਾਵ ਮੁਕਤ ਸਰੋਵਰ ਦੇ ਨਾਮ ਨਾਲ ਪ੍ਰਸਿੱਧ ਹੋਈ। ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇਸ ਮੁਕਤ ਸਰੋਵਰ ਦੇ ਵਿੱਚ ਅੱਜ ਮਾਘੀ ਵਾਲੇ ਦਿਨ ਇਸ਼ਨਾਨ ਕਰ ਰਹੀਆਂ ਨੇ। ਮਾਘੀ ਦਾ ਇਹ ਪਵਿੱਤਰ ਦਿਹਾੜਾ ਇਸ਼ਨਾਨ, ਦਾਨ ਪੁੰਨ ਲਈ ਬਹੁਤ ਮਹੱਤਵ ਰੱਖਦਾ ਏ। ਇਸ ਦਾ ਬਹੁਤ ਮਹੱਤਵ ਹੈ।
ਨਾਨਕ ਦਾ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਵਾਰੀ, ਰਾਖ ਲੇਹੁ ਇਹ ਵਾਰੀ, ਸਤਿਗੁਰ ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ। ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਚਿੰਤਾ ਲਾਹੇ ਹਮਾਰੀ। ਸੁਣੀ ਅਰਦਾਸ ਬੇਅੰਤ ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰ ਪਾਏ ਪੈ, ਮਨ ਤਨ ਅੰਤਰ ਵਸ ਦੁਖਾਂ ਨਾਸ ਹੋਏ। ਹੱਥ ਦੇ ਅਬ ਰਖ ਵਿਆਪੈ ਭਉ ਨ ਕੋਏ, ਹੱਥ ਦੇ ਅਬ ਰਖ ਵਿਆਪੈ ਭਉ ਨ ਕੋਏ। ਔਖੀ ਘੜੀ ਨ ਦੇਖਣ ਦੇਈ, ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਆਖ ਦੇ ਰਾਖੈ ਕਰ ਆਪਣੇ, ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਸੁਣੀ ਅਰਦਾਸ ਸੁਆਮੀ ਮੇਰੇ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਸਰਬ ਕਲਾ ਬਣ ਆਈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ।
ਇਸ ਵੇਲੇ ਸਾਡੇ ਨਾਲ ajit ਦੇ ਜ਼ਿਲ੍ਹੇ ਦੇ ਇੰਚਾਰਜ ਨੇ ਰਣਜੀਤ ਸਿੰਘ ਜੀ। ਆਓ ਇਹਨਾਂ ਤੋਂ ਜਾਣਦੇ ਹਾਂ ਕਿ ਪਿਛਲੇ ਦੋ ਦਿਨਾਂ ਦੇ ਵਿੱਚ ਵੀ ਇੱਥੇ ਹੋਰ ਕੀ ਕੁਝ ਹੋਇਆ।
ਸਤਿ ਸ੍ਰੀ ਅਕਾਲ ਜੀ। ਸ੍ਰੀ ਮੁਕਤਸਰ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਾਲਮ ਮੁਗਲ ਸਾਮਰਾਜ ਦੇ ਖਿਲਾਫ ਆਖਰੀ ਤੇ ਫੈਸਲਾਕੁਨ ਯੁੱਧ ਕਰਕੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਪੁੱਟ ਸੁੱਟੀਆਂ ਅਤੇ ਇਸ ਧਰਤੀ ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਬੇਦਾਵਾ ਦੇ ਕੇ ਵਾਪਸ ਚਲੇ ਗਏ ਚਾਲੀ ਸਿੰਘਾਂ ਨੇ ਇਸ ਥੇ ਰਣ ਭੂਮੀ ਵਿੱਚ ਆਪਣੀਆਂ ਸ਼ਹੀਦੀਆਂ ਦਿੱਤੀਆਂ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਸਿੰਘਾਂ ਨਾਲ ਟੁੱਟੀ ਗੰਢ ਕੇ ਸ੍ਰੀ ਮੁਕਤਸਰ ਸਾਹਿਬ ਨੂੰ ਮੁਕਤੀ ਦੇ ਸਰ ਦਾ ਵਰਦਾਨ ਦਿੱਤਾ। ਪਿਛਲੇ ਦੋ ਦਿਨਾਂ ਤੋਂ ਸ੍ਰੀ ਮੁਕਤਸਰ ਸਾਹਿਬ ਵਿਖੇ ਦੇਸ਼ ਵਿਦੇਸ਼ ਵਿੱਚੋਂ ਲੱਖਾਂ ਸੰਗਤਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ ਅਤੇ ਪਵਿੱਤਰ ਮੁਕਤ ਸਰੋਵਰ ਵਿੱਚ ਇਸ਼ਨਾਨ ਕਰ ਰਹੀਆਂ ਹਨ। ਇਹ ਉਹ ਸਥਾਨ ਹੈ ਜਿੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਇਲਾਵਾ ਗੁਰਦੁਆਰਾ ਤੰਬੂ ਸਾਹਿਬ, ਗੁਰਦੁਆਰਾ ਸ਼ਹੀਦਗੰਜ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਅਤੇ ਇੱਥੇ ਸਮੂਹ ਇਤਿਹਾਸਕ ਸਥਾਨਾਂ ਦੀ ਸੰਗਤਾਂ ਦਰਸ਼ਨ ਕਰ ਰਹੀਆਂ ਹਨ ਅਤੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰ ਰਹੀਆਂ ਹਨ।
ਇੱਥੇ ਸਾਨੂੰ ਗਿਆਰਾਂ ਬਾਰਾਂ ਸਾਲ ਮਾਘੀ ਤੇ ਇਸ਼ਨਾਨ ਕਰਦਿਆਂ ਨੂੰ ਆਉਂਦਿਆਂ ਨੂੰ ਹੋ ਗਿਆ ਹੈ। ਇੱਥੇ ਚਾਲੀ ਮੁਕਤਿਆਂ ਦੀ ਸ਼ਹੀਦੀ ਪੁਰਬ ਮਨਾਇਆ ਜਾਂਦਾ ਹੈ। ਟੁੱਟੀ ਗੰਢੀ ਇੱਥੇ ਗੁਰੂ ਗੁਰੂ ਗੋਬਿੰਦ ਸਿੰਘ ਨੇ ਟੁੱਟੀ ਗੰਢੀ ਉਹਨਾਂ ਦਾ ਬਤਾਵਾ ਪਾੜਿਆ। ਉਦੋਂ ਦੇ ਅਸੀਂ ਇੱਥੇ ਯਾਦ ਵਿੱਚ ਗਿਆਰਾਂ ਬਾਰਾਂ ਸਾਲ ਤੋਂ ਆਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਵੀ ਲੰਮੇ ਸਮੇਂ ਤੋਂ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆ ਰਹੇ ਹਾਂ। ਪੁਰਾਣਾ ਇਤਿਹਾਸ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਜੰਗਾਂ ਲੜੀਆਂ ਸੀਗੀਆਂ, ਉਹਨਾਂ ਤੋਂ ਸਿੱਖਤ ਲੈ ਕੇ ਅੱਜ ਦੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹੀ ਹਾਲਾਤ ਆ ਜੋ ਸਾਨੂੰ ਉਸ ਰਾਹ 'ਤੇ ਚੱਲਣਾ ਚਾਹੀਦਾ।